ਲੱਗ ਗਿਆ ਪਤਾ ਤੁਸੀਂ ਕੋਈ ਕੰਪਨੀ ਵਾਲੇ ਨਹੀਂ, ਮੇਰੇ ਕੱਪੜੇ ਲਿਆ ਦਿਓ। ਕਹਿੰਦਾ ਐਵੇਂ ਮੇਰੀ ਬੋਤਲ ਪੀ ਗਏ। ਮੈਂ ਕਿਹਾ ਨਹੀਂ ਨਹੀਂ ਖੜ ਜਾ, ਤੈਨੂੰ ਯਕੀਨ ਨਹੀਂ ਨਾ? ਕਹਿੰਦਾ ਨਹੀਂ। ਮੈਂ ਗੁਰਦੇਵ ਕੋਲੇ ਜਾ ਵੜਿਆ। ਗੁਰਦੇਵ ਨੂੰ ਮੈਂ ਕਿਹਾ ਮਾੜਾ ਜਿਹਾ ਬੁਲਾ ਦੇ ਕਿਰਪਾਲ ਬੂਲੇ ਤੋਂ, ਉਹਦਾ ਤਾਂ ਆੜੀ ਸੀ ਹੁਣ। ਮੈਂ ਕਿਹਾ ਬੁਲਾ ਦੇ ਵੀ ਲਿਓ ਕੰਪਨੀ ਵਾਲੇ ਆਏ, ਉਹਨਾਂ ਦਾ ਵੀ ਧੰਨਵਾਦ ਤਾਰੀ ਉਹਨਾਂ ਦਾ। ਉਹਨੇ ਬੋਲਤਾ, ਕਹਿੰਦਾ ਲਿਓ ਕੰਪਨੀ ਉਹਨੇ ਨਾਲੇ ਬਾਈ ਤਾਰੀ ਹੁਣੀ, ਉਹਨਾਂ ਦਾ ਵੀ ਧੰਨਵਾਦ ਹੈ। ਤੇ ਉਹਨੂੰ ਮੈਂ ਕਿਹਾ ਚੱਲ ਇਹਨੂੰ ਦੇ ਕੱਪੜੇ। ਨਹੀਂ ਬਾਈ, ਕਹਿੰਦਾ ਗਲਤੀ ਹੋ ਗਈ। ਕਹਿੰਦਾ ਮੈਨੂੰ ਲੱਗ ਗਿਆ ਪਤਾ ਹੈ ਤਾਂ ਤੁਸੀਂ ਕੰਪਨੀ ਵਾਲੇ।
ਕੰਪਨੀ ਵਾਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਰੇ ਭਰਾਵਾਂ ਨੂੰ ਤੇ ਸਤਿਕਾਰਯੋਗ ਮੇਰੀਆਂ ਭੈਣਾਂ ਨੂੰ ਤੇ ਮਾਤਾਵਾਂ ਨੂੰ ਸਤਿ ਸ੍ਰੀ ਅਕਾਲ ਹੈ ਜੀ। ਤੇ ਸਾਰਿਆਂ ਦੇ ਪੈਰੀ ਪੈਂਦੇ ਆ ਜੀ, ਕਿਉਂਕਿ ਭੈਣਾਂ comment ਕਰਦੀਆਂ ਸੀ, ਕਹਿੰਦੀਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਬੁਲਾ ਦਿੰਦਾ, ਸਾਨੂੰ ਭੁੱਲ ਜਾਂਦਾ। ਸਭ ਤੋਂ ਪਹਿਲਾਂ ਹੁਣ ਭੈਣਾਂ ਨੂੰ ਸਤਿ ਸ੍ਰੀ ਅਕਾਲ ਹੈ।
ਭੈਣਾਂ ਨੂੰ
ਭੈਣੇ ਕਬੂਲ ਕਰਿਓ ਸਾਰੀਆਂ ਭੈਣਾਂ ਹੈ।
ਹਾਂਜੀ।
ਤੇ ਅੱਛਾ, ਸਭ ਤੋਂ ਪਹਿਲਾਂ ਤਾਂ ਆਪਾਂ ਨਾ ਇੱਕ ਟੂਰਨਾਮੈਂਟ ਲਾਉਂਦੇ ਹਾਂ ਕਬੱਡੀ ਦਾ।
ਅੱਛਾ ਜੀ।
ਭਾਈ ਇੱਕ ਕੋਈ ਨੌਜਵਾਨ ਗੱਭਰੂ ਕਬੱਡੀ ਖੇਡਦਾ ਸੀ, ਪਲੇਅਰ ਸੀ, ਗਲਤ ਸੰਗਤ ਦਾ ਸ਼ਿਕਾਰ ਹੋ ਗਿਆ।
ਹਾਂ, ਠੀਕ ਹੈ ਜੀ।
ਨਸ਼ੇ ਪੈ ਗਿਆ, ਮਾੜੇ ਕਰਮ।
ਅੱਛਾ।
ਟੀਕੇ ਲਾਉਣ ਲੱਗ ਗਿਆ।
ਠੀਕ ਹੈ।
ਸਰੀਰ ਰਹਿ ਗਿਆ।
ਹੂੰ।
ਵਿਆਹ ਹੋ ਗਿਆ ਸੀ।
ਹੂੰ।
ਤੇ ਉਹ ਚਲੋ ਸਮਝਾਇਆ ਟੀਮ ਨੇ, ਲਾਡੀ ਵਰਗਿਆਂ ਨੇ ਸਮਝਾਇਆ, ਚੜੈਕ ਵਾਲਿਆਂ ਨੇ ਵੀ ਨਾ ਵੀ ਕਾਕਾ, ਇਹ ਕੰਮ ਨਹੀਂ ਚੰਗਾ, ਆਪਾਂ ਪਲੇਅਰ ਬੰਦੇ ਆ।
ਹੂੰ। ਹੂੰ। ਹੂੰ।
ਸਮਝ ਗਿਆ ਉਹ।
ਹੂੰ।
ਉਹ ਕਹਿੰਦਾ ਨਾ, ਆਪਣੇ ਕੰਮ ਦਾ ਹੀ ਨਹੀਂ ਇਹ ਨਸ਼ਾ।
ਅੱਛਾ।
ਛੱਡਤਾ ਉਹਨੇ।
ਹੂੰ।
ਹੁਣ ਉਹਨਾਂ ਦੇ ਸਹੁਰੀ ਸੀਗਾ ਟੂਰਨਾਮੈਂਟ।
ਹੂੰ।
ਤੇ ਸਹੁਰੀ ਜਦੋਂ ਨਾਲ ਟੀਮ ਦੇ ਚਲਿਆ ਗਿਆ, ਟੀਮ ਵਾਲੇ ਕਹਿੰਦੇ ਚੱਲ ਕੱਪੜੇ ਲਾ ਲਾ, ਭਲਾ ਖੇਡਣਾ ਭਲਾ ਨਹੀਂ।
ਹੂੰ। ਹੂੰ।
ਕਹਿੰਦੇ ਕੇਰਾ ਪਿੰਡ ਚ ਆਏ ਹੋ ਜੂ ਵੀ ਹੁਣ ਮੁੰਡਾ ਸੁਧਰ ਗਿਆ, ਵੀ ਖੇਡਣ ਲੱਗ ਗਿਆ।
ਹੂੰ।
ਕਹਿੰਦਾ ਹਾਂ ਕੋਈ ਨਹੀਂ, ਲਾ ਤੇ ਕੱਪੜੇ।
ਹੂੰ।
ਮਾਰੀ ਥਾਪੀ, ਗਰਾਊਂਡ 'ਚ ਟੇਕਿਆ ਮੱਥਾ, ਵੜ ਗਿਆ ਅੰਦਰ।
ਹੂੰ।
ਹੁਣ ਉਹਨਾਂ ਨੇ ਕਿਹਾ ਕਿ ਨਹੀਂ ਖੇਡਣ ਆਇਆ।
ਹੂੰ।
ਉਹ ਭਾਈ ਜਿਹੜਾ ਕਮੈਂਟਰੀ ਕਰਦਾ ਸੀਗਾ, ਜਦੋਂ ਭੱਜ ਕੇ ਜੇ ਗੇੜਾ ਨਹੀਂ ਦਿੰਦੇ ਹੁੰਦੇ ਆਏ, ਉਹਨੇ ਵੀ ਦਿੱਤਾ ਗੇੜਾ।
ਹੂੰ। ਹੂੰ।
ਜਦੋਂ ਗੇੜਾ ਦਿੱਤਾ, ਉਹ ਕਹਿੰਦਾ ਵੀ ਆ ਵਾਰਮ ਅਪ ਹੁੰਦੇ ਆ। ਤੇ ਉਹ ਕਮੈਂਟਰੀ ਵਾਲਾ ਕਹਿੰਦਾ ਹਲੋ, ਹਾਂਜੀ, ਕਹਿੰਦਾ ਸਾਡੇ ਪਿੰਡ ਦੀ ਆਨ, ਸਾਡੇ ਪਿੰਡ ਦੀ ਸ਼ਾਨ ਗੱਭਰੂ ਫਲਾਨਾ ਕਬੱਡੀ ਤੇ ਰੇਡ ਪਾਉਂਦਾ ਵੇਖਿਓ, ਅੱਜ ਆ ਗਿਆ ਪਿੰਡ ਦਾ ਪ੍ਰਾਹੁਣਾ, ਮਚਾ ਦੂ ਤਰਥੱਲੀ, ਉਹ ਬਾਜ ਆ ਬਾਜ ਕਹਿੰਦੇ ਇਹਨੂੰ।
ਹੂੰ। ਹੂੰ। ਅੱਛਾ।
ਉਹਦੇ ਹੁਣ ਡੌਲੇ ਫਰਕਣ ਲੱਗ ਗਏ।
ਹਾਂ।
ਪਹਿਲਾਂ ਵਾਲੇ ਸੀਨ ਜ਼ਿਆਦਾ ਆ ਗਏ ਸਾਰੇ ਉਹਦੇ ਵੀ। ਮੈਂ ਤਾਂ, ਹਾਂ ਮੈਂ ਆਏ ਸੀ।
ਹਾਂ।
ਦੇਖੋ ਲਾ ਕੇ ਕੰਨਾਂ ਨੂੰ ਹੱਥ 'ਚ ਗੱਭਰੂ ਪਹਿਲੀ ਕਬੱਡੀ ਇਹੀ ਪਾਊ। ਨਾਲ ਦਿਆਂ ਨੇ ਫੜਿਆ, ਕਿੱਥੇ ਰਹਿੰਦਾ?
ਹਾਂ।
ਉਹ ਕਹਿੰਦੇ ਤੂੰ ਬੋਲੀ ਜਾਣ ਦੇ ਇਹਨੂੰ, ਤੂੰ ਰਹਿ ਮਗਰ, ਅਸੀਂ ਜਾਂਦੇ।
ਹਾਂ।
ਕਹਿੰਦਾ ਨਾ ਮੈਂ ਹੀ ਜਾਊਂ ਹੁਣ ਤਾਂ।
ਹਾਂ।
ਜਦੋਂ ਤੁਰਿਆ ਉਧਰ ਨੂੰ, ਉਹਨੇ ਹੋਰ ਚੱਕ ਤੱਕ ਕਮੈਂਟਰੀ ਵਾਲੇ ਨੇ, ਦੇਖਿਓ ਕਿਵੇਂ ਵੱਜਦੀ ਥਾਪੀ, ਖੜਕਾ ਬਾਹਰ ਸੁਣੂ ਥਾਪੀ ਦਾ, ਗੱਭਰੂ ਦੀ ਥਾਪੀ ਦੇਖਿਓ।
ਹਾਂ।
ਉਹ ਗੁੱਸੇ 'ਚ ਆ ਗਿਆ, ਉਹਨੇ ਟੇਕ ਕੇ ਮੱਥਾ ਮਾਰੀ ਥਾਪੀ, ਕਹਿੰਦਾ ਹਾਏ ਓਏ, ਉੱਥੇ ਹੀ ਡਿੱਗ ਪਿਆ। ਉਹ ਭੱਜੇ, ਕਹਿੰਦੇ ਕੀ ਹੋ ਗਿਆ, ਕੀ ਹੋ ਗਿਆ? ਕਹਿੰਦਾ ਕੜਾਲ ਚੜ ਗਈ।
ਉਹਨਾਂ ਨੇ ਫਟਾਫਟ ਚੱਕਿਆ ਸਾਰਿਆਂ ਨੇ ਆ ਕੇ। ਹੁਣ ਸਹੁਰੇ ਉਹਦੇ ਪੂਰੇ ਉਹਦੇ ਵੀ ਸਾਡੀ ਬੇਇੱਜ਼ਤੀ ਕਰਾਤੀ।
ਹਾਂ।
ਲਿਆਂਦਾ ਚੱਕ ਕੇ, ਟੀਮ ਨੇ ਰੌਲਾ ਪਾ ਲਿਆ।
ਹਾਂ।
ਉਹ ਕਹਿੰਦੇ ਨਾ ਜੀ, ਇਹ ਤਾਂ ਕਹਿੰਦੇ ਕਮੈਂਟਰੀ ਵਾਲੇ ਦਾ ਸਾਰਾ ਰੌਲਾ ਆ ਗਿਆ। ਕਹਿੰਦੇ ਕਿਉਂ ਆ ਕਿ ਇਹਨੇ ਜ਼ਿਆਦੇ ਫੂਕ ਚਕਾਈ ਆ ਤਾਂ ਉਹਨੇ ਥਾਪੀ ਮਾਰੀ ਆ ਕਿ ਉਹਦੀ ਨਾੜ ਤੇ ਨਾੜ ਚੜ ਗਈ ਆ ਕਿ ਅਸੀਂ ਰੋਕਦੇ ਆ। ਉਹ ਕਹਿੰਦੇ ਯਾਰ ਇਹਨੂੰ ਨਹੀਂ ਪਤਾ ਵੀ ਖੇਡ ਨਹੀਂ ਸਕਦਾ ਅਜੇ, ਇਹ ਕਿਉਂ ਗਿਆ? ਉਹ ਲਾਡੀ ਕਹਿੰਦਾ ਤੁਸੀਂ ਸ਼ੁਕਰ ਕਰੋ, ਕਹਿੰਦਾ ਅਸੀਂ ਮੂਹਰੇ ਫੜਨ ਨੂੰ ਡਰੀ ਜਾਂਦੇ ਸੀ ਵੀ ਬੜੀ ਚੜ੍ਹਾਈ ਨਾ ਆ ਰਿਹਾ ਇਹ।
ਹਾਂ। ਹਾਂ।
ਕਹਿੰਦਾ ਉਹ ਥਾਪੀ ਇੰਨੇ ਜ਼ੋਰ ਨਾਲ ਮਾਰੀ, ਆਪ ਹੀ ਕੜਾਲੇ ਚੜਾ ਲਈ। ਉਹਨੇ ਕਿਹਾ ਹਜੇ ਕਹਿੰਦੇ ਮਹੀਨਾ ਦੋ ਮਹੀਨੇ ਖੁਰਾਕ ਖਾ ਤੂੰ, ਫੇਰ ਦੇਖਾਂਗੇ ਆਪਾਂ। ਕਮੈਂਟਰੀ ਵਾਲੇ ਨੂੰ ਕਹਿੰਦੇ ਇਹ ਨਹੀਂ ਬੋਲਣਾ ਕਿਸੇ ਨੂੰ ਕਦੇ ਵੀ।
ਹਾਂ।
ਕਾਂਗੜ।
ਅੱਛਾ।
ਕਾਂਗੜ ਪਿੰਡ ਲੱਗਦਾ ਹੁੰਦਾ ਸੀ ਮੇਲਾ।
ਠੀਕ ਹੈ ਜੀ।
ਤੇ ਅਸੀਂ ਤਾਂ ਸ਼ਰਾਰਤੀ ਸੀਗੇ, ਉੱਥੇ ਗੁਰਪਾਲ ਪੂਹਲਾ ਇਹਨੇ ਗਾਉਣਾ ਸੀ ਗਾਇਕ ਨੇ।
ਅੱਛਾ।
ਤੇ ਸਟੇਜ ਲੱਗੀ ਵੀ, ਸਾਰੇ ਲੱਗੇ, ਇੱਕ ਉਹੀ ਨਹੀਂ ਹੁੰਦਾ ਪਿੰਡ ਚੋਂ ਕਲਾਕਾਰ ਸੀਗਾ।
ਹਾਂ।
ਸਾਨੂੰ ਪਤਾ ਸੀ ਗੁਰਦੇਵ ਮੋਰਨੀ ਵਾਲਾ ਵੱਜਦਾ ਹੁੰਦਾ ਸੀ ਬੱਸ ਵਾਲਾ, ਉਹਦੇ ਨਾਲ ਸੀਰੀ ਰਲਿਆ ਵਾ ਸੀ ਉਹ ਮੁੰਡਾ।
ਹਾਂ।
ਤੇ ਸਾਨੂੰ ਉਹਦੇ ਟੈਂਪੂ ਵਾਲਾ ਸੀ ਇੱਕ, ਸਾਨੂੰ ਜਾਣਦੇ ਸੀ ਹੁਣ ਬੱਸਾਂ ਵਾਲੇ ਕਰਕੇ, ਟੈਂਪੂ ਵਾਲਾ ਸਾਨੂੰ, ਉਹ ਵੀ ਸ਼ਰਾਰਤੀ ਸੀਗਾ, ਹੁਣ ਵੱਡਾ ਹੋ ਗਿਆ, ਉਹ ਗਾਜੀ ਵਾਲੇ ਦਾ ਸੀ ਉਹ।
ਅੱਛਾ।
ਉਹ ਕਹਿੰਦਾ ਬਾਈ ਇਹ ਵੀ ਕਲਾਕਾਰ ਹੈ ਕਹਿੰਦਾ।
ਹਾਂ।
ਮੈਂ ਕਿਹਾ ਲੈ।
ਹਾਂ।
ਕਹਿੰਦਾ ਹਾਂ।
ਹਾਂ।
ਕਹਿੰਦਾ ਕਹਿੰਦਾ ਅਸੀਂ ਇਹਨੂੰ ਕਹਿਤਾ ਵੀ ਇਹ ਕੰਪਨੀ ਵਾਲੇ ਆ ਸਾਡੇ ਬਾਰੇ।
ਹਾਂ। ਹਾਂ।
ਮੈਂ ਕਿਹਾ ਕੰਪਨੀ ਕਿਹੜੀ ਐ ਤਾਂ ਦੱਸ ਦਿਓ। ਕਹਿੰਦਾ ਲਿਓ ਲਿਓ ਬਠਿੰਡੇ ਵਾਲੀ।
ਲਿਓ।
ਮੈਂ ਕਿਹਾ ਠੀਕ ਹੈ, ਕੋਈ ਲਿਓ ਕੰਪਨੀ ਸੀਗੀ।
ਹਾਂ।
ਤੇ ਸਾਡੇ ਕੋਲੇ ਆ ਗਿਆ ਉਹ, ਬਾਈ ਜੀ ਕਹਿੰਦਾ ਤੁਸੀਂ ਕੰਪਨੀ ਵਾਲੇ? ਮੈਂ ਕਿਹਾ ਹਾਂ।
ਹਾਂ।
ਕਹਿੰਦਾ ਕਿਹੜੀ ਕੰਪਨੀ ਆਪਣੀ? ਮੈਂ ਕਿਹਾ ਲਿਓ।
ਹਾਂ।
ਕਹਿੰਦੇ ਇੱਥੇ ਕਿਵੇਂ ਆਇਆ? ਮੈਂ ਕਿਹਾ ਗੁਰਪਾਲ ਪੂਹਲਾ ਵੀ ਆਪਾਂ ਹੀ ਚਲਾਇਆ। ਮੈਂ ਕਿਹਾ, ਕਹਿੰਦਾ ਅੱਛਾ।
ਹਾਂ।
ਕਹਿੰਦਾ ਗਰੀਬ ਤੇ ਵੀ ਕਰੋ ਕਿਰਪਾ।
ਹਾਂ।
ਮੈਂ ਕਿਹਾ ਗਾਣਾ ਸੁਣਾ।
ਹਾਂ।
ਉਹਨੇ ਜਦੋਂ ਇੱਕ ਗਾਣਾ ਸੁਣਾਇਆ, ਮੈਂ ਕਿਹਾ ਲਾ
ਹਾਂ।
ਗੁਰਦਾਸ ਮਾਨ ਨਹੀਂ ਗਏ।
ਹਾਂ।
ਮੈਂ ਕਿਹਾ ਤੂੰ ਆ ਗਿਆ।
ਹਾਂ।
ਆਈ ਹੁੰਦਾ। ਮੈਂ ਕਿਹਾ ਸਾਡੀ ਤਾਂ ਦਿਮਾਗ ਇੰਨਾ ਹੁੰਦਾ, ਉਹਦੇ ਹੀ ਪਛਾਣ ਜਾਂਦੇ ਆ, ਤੂੰ ਹੀਰੋ ਐ।
ਹਾਂ। ਹਾਂ।